ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਮਰੀ ਜਾਨਾ।
ਕਿੱਥੇ ਮੇਰੀ ਮਾਛੀ ਕੰਮ ਆਉਂਦੀ ਹੁੰਦੀ
ਆ
ਉਹ ਕੋਈ ਨਾ, ਰੋ ਨਾ ਯਾਰ ਬਾਬਾ,
ਬਾ,
ਢੰਗ ਦੇਖ,
ਗੱਲ ਆਪਾਂ ਉਹ ਰੋ, ਕੋਈ ਨਾ, ਰੋ ਨਾ ਫਿਰ।
ਮੇਰੀ ਮਾਛੀ ਕੰਮ ਪਾਲਿਆ ਬਾਇਆ ਕਰਦੀ ਸੀ, ਐਂ ਸਿਰ ਦਿੰਦੀ ਪਰ ਵੀ ਪੰਜ ਚੰਦ ਲੈ ਜਾ।
ਉਹ ਉਹ ਜਿਹਾ ਥੋੜੀ
ਜਾਣਦਾ ਮੈਂ ਤੇਰੇ ਢੰਗ,
ਇਹ ਇਹਦਾ
ਬਣਦਾ ਏ।
ਜਾਣਦਾ ਹਾਂ।
ਇਹਦਾ ਭੈਣ ਦਾ ਯਾਰੋ ਤੇ ਗਿਆ ਹੀ ਨਹੀਂ ਮਾਛੀ ਤੇ, ਮਾਛੀ ਬਾਲਾ ਕਰਦੀ ਸੀ।
ਹਾਂ,
ਉਹ ਕੋਈ ਨਾ, ਚੁੱਪ ਕਰ ਚੰਗਾ।
ਘਰ ਲਟਾ ਦਈਏ ਨੂੰ ਹੈ।
ਆਪਾਂ ਮੇਰੀ
ਇਹਦੇ ਨਾਲ ਤਾਂ ਬਾਛੜ ਦਲਵਾਰਾ ਚੰਗਾ ਸੀ, ਕਿਹੜਾ ਮੈਂ ਟਰਾਲੀ ਲੈ ਗਏ ਬੈਠੋ, ਇੱਕ ਰੁਪਿਆ ਨਹੀਂ
ਆ ਚੰਗਾ ਸੀ
ਹੂੰ
ਮੰਗਿਆ।
ਵੇ ਭੈਣ ਦਾ ਲੰਨ ਢੰਗ ਕਰਦਾ, ਦੇਖ ਦੇਖ
ਉਹ ਹਰੇਕ ਵਰਗਾ ਕਾਹਨੂੰ ਬਣਦਾ ਹੁੰਦਾ ਬੰਦਾ।
ਮਾਛੀ ਕੰਮ ਉਹਦੇ ਵਰਗਾ ਨਹੀਂ ਕੰਮ।
ਹਾਂ, ਮੈਂ ਰੋ ਨਾ ਬਾਪੂ, ਬਈ ਬੈਲੀ ਬੰਦੇ ਕੁੱਟ ਕੇ ਆਏ ਬੰਦੇ,
ਸਾਲਾ ਗਾ। ਹੋਰ ਰਾਤ ਨੂੰ ਯਾਦ ਆਉਂਦੇ ਆ ਹੈ।
ਨਹੀਂ ਦਰੇ ਰੋਂਦਾ ਨਹੀਂ ਦਰੇਗਾ ਯਾਰ ਦਰੇ
ਰੋ ਨਾ, ਰੋ ਰੋ, ਹਾਂ, ਰੋ ਨਾ।
ਉਹ ਭੈਣ ਦਾ ਲੋੜਿਆ, ਤੈਨੂੰ ਵੀਹ ਵਾਰੀ ਸਮਝਾਇਆ ਗਲਤ ਕੰਮਾਂ 'ਚ ਨਾ ਪੈ, ਨਾ ਪੈ, ਹਟਦਾ ਹੀ ਨਹੀਂ ਹੈ, ਹਟਦਾ ਹੀ ਨਹੀਂ ਹੈ।
ਗਲਤ ਕਰਿਆ ਯਾਰ, ਤੂੰ ਤਾਂ ਕਮਾਲ ਕਰੀ, ਕੁੱਟ ਖਾ ਗਏ ਯਾਰ।
ਸਾਲਾ ਕਮਾਲ ਦਾ। ਚੁੱਪ ਕਰ ਜਾ, ਜੀਭ ਬਸ 'ਚ ਰੱਖ ਸਾਲਾ ਕੁੱਟਦਾ
ਮਿੰਟ ਵਾਲੀ ਗੱਲ ਆ, ਮੈਨੂੰ ਕੋਈ ਬੰਦਾ ਨਹੀਂ ਚੱਕਣਾ, ਦੋ ਕਿੱਲਿਆਂ ਦੀਆਂ ਫਰਦਾਂ ਦੇ ਦੇ।
ਨਾ ਬਈ। ਹੱਥ ਬੰਨੇ ਤੇਰੇ ਅੱਗੇ, ਜਾ
ਐਂ
ਹਾਂ
ਜਾ, ਫਰਦਾ
ਲੋੜ ਨਹੀਂ, ਆਪਾਂ ਆਪਣੇ ਵਾਲੇ ਮੇਰੇ ਵਾਲੇ ਨਹੀਂ ਤੱਕਦੇ।
ਮੈਂ ਕਹਿੰਦਾ ਜਿੱਥੇ ਇੱਕ ਪਰਚਾ ਹੋਰ ਸਹੀ ਨਹੀਂ ਨਾ ਕੁੱਟ ਕੇ ਬੰਦਾ,
ਦਿੱਤੀਆਂ ਹੀ ਆ, ਜਾ ਵਗ ਜੋ,
ਦੇਖੀ ਉਹ ਭੈਣ ਦੀ ਲੰਨ ਲਵੇ ਫਿਰ।
ਇਹਨੂੰ ਬੰਨ ਫੁੱਦੀ ਦੇ ਨੂੰ ਮੈਂ ਤਾਂ ਕਹਿਣਾ।
ਵਗ ਜੋ।
ਨਾ ਖੜਦਾ ਕਿ ਨਾ ਤੂੰ, ਖੜਦਾ ਕਿ
ਕੀ ਕਰਦੇ ਹੋ?
ਹਾਂ ਨਹੀਂ ਤੈਨੂੰ ਮੈਂ ਛਕੀਰੀ ਕਹੀ ਜਾਂਦੇ ਆ ਓਏ, ਤੈਨੂੰ ਬਿੰਦਕ ਨੂੰ ਕਹਿ ਦਿੰਦੇ ਵੀ ਛਕੀਰੀ ਆ, ਛਕੀਰੀ ਆ।
ਨਾ ਪਹਿਲਾਂ ਮੈਨੂੰ ਇਹ? ਹਾਂ
ਉਹ ਮੈਂ ਚਾਹ ਲਿਆਉਣਾ,
ਹਾਂ ਹੁਣ ਕਿਵੇਂ ਚਾਹ ਜਾਣਾ?
ਹਾਂ ਹਾਂ,
ਲੈ
ਚਾਹ ਲਿਆਉਣਾ।
ਲਿਆ
ਲੈ ਚਾਹ ਲਿਆ ਸਾਲਾ ਨਹੀਂ ਆਦਮੀ ਦਾ
ਭੈਣ ਦਾ ਲੰਨਾ ਲੁਕ ਜਾ,
ਲਿਆ ਇਹਨਾਂ ਕਾਹਨੂੰ
ਕਹੀ ਜਾਂਦੇ ਵੀ ਮਾਛੀ ਦਾ ਪੁੱਤ ਸਮਝਦੇ ਹੀ ਨਹੀਂ।
ਇਹਨਾਂ ਦਾ ਕੀ ਪਤਾ ਲਗਾੜਿਆਂ ਦਾ,
ਨਾ ਲਿਆ ਇਹਨਾਂ ਕਾਹਨੂੰ ਖੜਦਾ ਬੰਦਾ ਯਾਰ।
ਇਹਨਾਂ ਲਗਾੜਿਆਂ ਦਾ ਕੀ ਪਤਾ, ਇੱਥੇ ਹੀ ਲੁਕ ਜਾ ਕਰਦੇ ਵਾਲਾ।
ਲਿਆ ਇਹਨਾਂ ਤੂੰ ਸਿੱਧੀ ਗੱਲ ਆਹ ਬਾਹਰ ਬਾਹਰ ਤਾਂ ਲਿਆ ਹੋਇਆ ਨਾ ਨਾ ਬਾ ਉਹ ਤੇਰੇ ਬਾਜੜਾ ਆ ਜਾਂਗੇ ਇਹ।
ਨਾ ਸੌ ਨਾ ਜਾਈ, ਬੇਸਲਾ ਨਾ ਹੋ ਜੀ, ਬਾਹਰ ਤਾਂ ਬੇਸਲਾ ਨਾ ਹੋ ਜੀ। ਹਾਂ ਹੈਂ ਬਾਬਾ ਓਏ, ਮੇਰੀ ਗੱਲ ਜਿਵੇਂ ਤੂੰ ਉਹ ਕਹਿੰਦਾ ਸੀ ਵੀ ਬਲਵੀਰਾ ਫੜੇਗਾ, ਫਿਰ ਤਾਂ ਕੰਮ ਗਲਤ ਹੋ ਗਿਆ।
ਹੈਂ ਕਿਵੇਂ
ਉਹ ਤਾਂ ਆਪਾਂ ਨੂੰ ਰੋਜ਼ ਹੀ ਧਰ ਦੂਗਾ, ਇੱਥੇ ਇੱਥੇ ਜਾਂਦੇ ਆ ਤੇ ਸਾਰਾ ਕੁਝ ਪਤਾ
ਨਾ ਉਹ ਇੱਥੇ ਮੈਂ ਘੱਟ ਆਉਣਾ, ਇਹ ਮੇਰੀ ਮਾਸੀ ਕੱਲੀ ਦੂਰ ਸੀ, ਇਹਦਾ ਨਹੀਂ ਪਤਾ ਹੈ।
ਹੈਂ।
ਬਾਕੀ ਕਿਹੜਾ ਮੈਂ ਲੜ ਪਿਆ ਸੀ ਉਹਨਾਂ ਨੂੰ, ਆਇਆ ਉੱਥੇ ਜਾਂਦਾ ਨਹੀਂ, ਇੱਥੇ ਨਹੀਂ ਛੇਤੀ ਆਉਂਦੀ।
ਹਾਂ
ਜੇ ਆ ਵੀ ਗਈ ਤੂੰ ਐਂ ਕਰ, ਰਾਤ ਰਾਤ ਨਹੀਂ ਪੁਲਿਸ ਇੰਨੀ ਦੂਰ ਜਾਂਦੀ।
ਹੂੰ
ਪੁਲਿਸ ਜੇ ਪੈਸੇ ਪੁੱਛੇ ਉਹਨਾਂ ਨੇ ਦਿੱਤੇ, ਫੇਰ ਮਾਰ ਕਰੂਗੀ, ਤੜਕੇ ਨੂੰ ਆਪਾਂ ਟੱਪ ਚੱਲਾਂਗੇ।
ਹਾਂ ਇਹ ਕਰ ਲੈ ਫਿਰ।
ਮੈਂ ਆਰਥਿਕ ਵਾਲਾ ਕੰਮ ਵੀ ਹੋ ਗਿਆ, ਇੱਧਰੋਂ ਇਹ ਤੋਂ ਬਾਬੇ ਤੋਂ ਕਹਾ ਦੂੰ, ਤੜਕੇ ਕੋਈ ਬੰਦਾ ਭੇਜ ਕੇ ਥਾਣੇ ਪੰਜਾਹ ਹਜ਼ਾਰ ਰੁਪਏ ਥਾਣੇਦਾਰ ਨੂੰ ਦੇ ਦੇ,
ਜੇ ਜੇ ਮੇਰੀ ਗੱਲ, ਹਾਂ ਆਪਾਂ ਨੂੰ ਆਪ ਆਪ ਹਾਂ ਆਪਾਂ ਨੂੰ ਵੱਧ ਲੋੜ ਤਾਂ ਪੈਸਿਆਂ ਦੀ, ਪੈਸਿਆਂ ਵਾਲਾ ਹੱਲ ਹੋ ਗਿਆ।
ਪੈਸਿਆਂ ਵਾਲਾ ਹੋ ਗਿਆ।
ਹਾਂ
ਆੜ੍ਹਤੀਆ ਗਾਲੀ ਪੈ ਗਿਆ ਸੀ ਯਾਰ, ਮੈਨੂੰ ਕਹਿੰਦਾ ਯਾਰ ਤੂੰ ਰਾਤ ਦੇ ਬਾਰਾਂ ਵਜੇ ਨਾਲੇ ਗਾਲਾਂ ਦੇਈ ਜਾਂਦਾ।
ਕੀ ਆਦਾ ਸੀ
ਮੈਂ ਕਿਹਾ ਜੀ ਮੈਂ ਤਾਂ ਇਹਦੇ ਨਾਲ ਲੜੀ ਜਾਂਦਾ।
ਨਾ ਨਾ ਸਾਡੀ ਵੀਹ ਕਿੱਲਿਆਂ ਦੀ ਫਸਲ ਆਉਂਦੀ, ਜਿਹੜਾ ਦਸ ਲੱਖ ਦੇਣਾ ਉਹਦਾ ਵੀ ਝੋਗਾ ਚੱਕ ਦਾਂਗੇ।
ਹਾਂ ਤੈਨੂੰ ਬਾਰਾਂ ਵਜੇ ਦੀ ਸਾਡੀ ਭੈਣ ਨੂੰ ਚੁੱਦੀ ਪਈ ਹੈ।
ਹਾਂ
ਕਮਾਲ ਕਰੀਏ ਨਾ। ਮੈਂ ਕਿਹਾ ਇਹ ਤਾਂ ਇਹ ਤਾਂ ਮੈਂ ਆੜਤੀਆਂ ਨੂੰ ਦਾਬੂ ਰੱਖਦਾ ਦਸ ਵੀਹ ਲੱਖ ਦਾ, ਤਾਂ
ਆ ਚਾਹ ਤਾਂ ਲੈ, ਚਾਹ ਤਾਂ।
ਲੈ
ਡਰਦਾ ਨਹੀਂ ਥੋੜੀ ਦਿੰਦਾ ਸੀ, ਮਰੀ ਜਾਂਦਾ।
ਹਾਂ,
ਲਿਆ ਉਹ ਬਾਈ ਗੁਰਦਿਆਲ।
ਮੈਂ ਕੰਮੀ ਜਾਂਦਾ, ਮਤਲਬ ਜੱਗ ਵੀ ਸੁੱਟੂਗਾ ਯਾਰ।
ਓਏ ਆਏ ਨਾ ਡਰ, ਬੈਠਾ ਮੈਂ ਯਾਰ, ਤੂੰ ਡਰਦਾ ਕਿਹੜੀ ਗੱਲੋਂ ਆ?
ਖੜਾ ਕਿਦੋਂ ਸੀ, ਬੈਠਾ ਹੀ ਸੀ।
ਉਹ ਬਾਈ ਬਾਈ ਮਛੇਰਾ ਬਾਈ, ਆਏ ਨਹੀਂ ਪਰਵਾਹ ਨਹੀਂ ਆਏ ਆਏ ਮੈਂ ਦੀ ਲੰਨ ਦੇ ਜਾਂ ਕੋਲ।
ਭਾਂਡੇ ਤਾਂ ਦੋ ਲਿਆਉਂਦਾ।
ਪਹਿਲਾਂ ਨਾ
ਓਏ ਆ ਪਾਣੀ ਵਾਲਾ ਪਿਆ ਬਈ, ਇਹ ਚੀ ਪੀ ਲਓ।
ਪਹਿਲਾਂ ਪਾਲਿਆ ਘੰਟਾ ਘੰਟਾ ਪਲਾਥੀ ਮਾਰ ਕੇ ਬੈਠੇ ਰਹਿੰਦੇ, ਹੁਣ ਨਹੀਂ ਬੈਠੀ ਦਾ।
ਲੈ ਪਾਣੀ ਵਾਲਾ ਕਿੱਥੇ ਫੜਾ? ਪਹਿਲਾਂ ਤਾਂ ਬਾਬਾ ਖਰਾਕਾਂ ਤਕੜੀਆਂ।
ਦੇਖ ਲੈ ਕਿੱਡੇ ਕਿੱਡੇ ਪੱਟ ਸੀ।
ਹਾਂ, ਐਸੇ ਕੰਮ ਦੀ ਭੈਣ ਦਾ ਲੰਨਾ ਖਾਈ ਗਿਆ ਕਰੱਕਾਂ।
ਉਹ ਨਹੀਂ ਹੁਣ ਠੀਕ ਆ, ਲੜਾਈਆਂ ਉਹ ਗੱਲ ਨਹੀਂ ਰਹੀ, ਬੋਲਿਆ ਜਾਂਦਾ ਜਦੋਂ ਨਾ ਹਟੇ ਅਗਲਾ।
ਤੂੰ ਵੀ ਸ਼ੇਰਾ ਇਸ ਵੱਡਿਆ ਕੱਢਿਆ ਹੀ ਹੈ ਕਿ ਘਰੋਂ?
ਹਾਂ ਹਾਂ, ਇਹ
ਅੱਛਾ ਇਹ ਤਾਂ
ਐਂ ਕਰ
ਐਡਾ ਵੱਡਿਆ ਕੱਢਿਆ ਵੀ ਨਹੀਂ ਹੈਗਾ, ਹੈਗੇ ਮੇਰੇ ਨਾਲ ਪੰਜ ਚਾਰ ਕਿੱਲੇ ਵਾਹਣ।
ਹਾਂ
ਵਾਹ ਓ
ਹਾਂ ਹਾਂ,
ਅੱਛਾ, ਪੰਜ ਚਾਰ ਵੇਚ ਤੇ
ਤੇਰੇ ਐਵੇਂ ਵੇਚਤੇ
ਵੇ ਲੈ,
ਜਦੋਂ ਇਹਦੇ ਨਾਲ ਰਹਿ ਗਿਆ ਹੋਰ ਕੀ ਕਰੇਗਾ?
ਇਹ ਤਾਂ ਹੁਣ ਅਸੀਂ ਘਰਾਂ ਦੀ ਗੱਲ ਆ ਗਈ ਆ।
ਮੈਂ। ਓਏ ਓਏ ਲਾਈਟ ਪੈਂਦੀ ਆ, ਪੁਲਿਸ ਤਾਂ ਨਹੀਂ ਕਿਤੇ? ਓਏ ਲਾਈਟ।
ਹਾਂ, ਉਹ ਭੈਣ ਦੇ ਲੰਨੋ ਮਰਵਾਤਾ।
ਇੱਥੇ ਕਿਉਂ ਲੁਕਦਾ?
ਓ ਨਹੀਂ, ਓਏ ਕਾਹਨੂੰ ਲੁਕ ਜੋ ਕਾਂ।
ਲੁਕ ਜਾਓ, ਉਹ ਲੁਕ ਜਾਓ ਬਾਈ ਬਣ, ਚਾਹ ਪੀਤੀ ਆ, ਲੁਕ ਜਾ ਲੁਕ ਜਾ।
ਓਏ ਹੋਰ ਆ ਕੁਛ, ਹੋਰ ਆ, ਹੋਰ ਆ ਕੁਛ।
ਹੈਂ, ਉਹ ਲੁਕ ਜਾ ਬਾਈ ਬਣ,
ਓ ਨਹੀਂ ਯਾਰ,
ਉਹ ਨਹੀਂ ਨਹੀਂ, ਉਹ ਬਾਈ,
ਉਹ ਮੈਨੂੰ ਮਰਵਾਉਂਗੇ। ਓਏ ਪੈਰੀ ਹੱਥ ਲਵਾ ਲਾ ਓਏ, ਉਹ ਪੈਰੀ ਹੱਥ ਲਵਾ ਲਾ
ਓ ਬਾਈ ਜਾ ਪਰੌਣਿਆਂ ਪਰੌਣਿਆਂ ਚਾਹ ਦੀ ਕੁੱਟ। ਓ
ਉਹ ਬਾਈ,
ਬਾਈ ਬਣ।
ਕਾਹਨੂੰ ਯਾਰ ਗੁਰਜਾਲ।
ਓਏ ਤੂੰ ਵੀ ਓਏ ਤੂੰ ਜਾ ਕਿਹਦਾ ਕੋਸਾਂ, ਪੈਰੀ
ਮੈਂ ਤਾਂ ਕਹਿੰਦਾ,
ਉਹ ਪਰੌਣਿਆਂ ਮੈਨੂੰ ਐ ਲੱਗਦਾ ਕਤਲ ਪਊ ਇਹਨੂੰ ਟੈਕ ਹੋਊ।
ਹੱਥ ਲਵਾ ਤੂੰ ਪਰੌਣਿਆ।
ਮੈਂ ਤਾਂ ਨਾ ਕਰ ਹੀ ਦਿੰਦਾ ਸਿੱਧਾ
ਲੁਕ ਜਾ ਬਾਈ ਬਣ ਕੇ, ਲੁਕ ਅਸਲ ਤਾਂ ਭਾਜੋ ਯਾਰ ਬਾਈ ਬਣ, ਪੀ ਲੋ ਕੁੱਟ ਕੁੱਟ ਦਾ।
ਕਾਹਨੂੰ ਯਾਰ, ਭਗਤ ਭਗਤ ਬੰਦਾ ਯਾਰ। ਉਹ ਜਾਨੇ ਅਗਰ ਚੱਲ ਚਾਹ ਪੀ ਲਈਏ ਬਾਈ, ਡਰ ਡਰਨਾ ਸੀ। ਜਾਨੇ ਜਾਨੇ ਜਾਨੇ।
ਹੋਰ ਮਾਂਗਰ ਨਾ ਜੇ।
ਹੋਰ ਪਰਿਵਾਰ ਸੁੱਖ ਸ਼ਾਂਤੀ
ਉਹ ਕਿਹੜੀਆਂ ਸੁੱਖ ਸ਼ਾਂਤੀਆਂ, ਹੁਣ ਤਾਂ ਖਰਾਬ ਹੋ ਗਿਆ ਕੰਮ।
ਨਾ ਜਾਣੇ ਕੋਈ। ਤੂੰ ਨਾ ਤੂੰ ਪਰੌਣਿਆਂ ਦਹਿਲ ਕੇ ਨਾ ਮਰਜੀ ਕਿਤੇ ਕਤਲ ਪੈ ਜੇ ਬਾਈ ਜਾ।
ਮੈਂ ਤਾਂ ਫੜਾਵੇਂਗਾ ਤੂੰ, ਹੁਣ ਨਹੀਂ ਬਚਦਾ।
ਆਏ ਨਹੀਂ ਡਰ ਵਾਲੀ ਗੱਲ ਤੈਨੂੰ ਕੋਈ, ਊਂ ਡਰੀ ਜਾਂਦਾ ਕੰਜੇ।
ਮੈਂ ਤਾਂ ਭੈਣ ਦਾ ਲੌੜਾ ਬਸ਼ਰਮੀ ਨਾਲ ਹੀ ਮਰ ਜੂੰ ਤੜਕੇ, ਕੀ ਮੂੰਹ ਦਿਖਾਊਂਗਾ?
ਕਾਹਦੀ ਬੇਸ਼ਰਮੀ? ਲੈ, ਇਹਨਾਂ ਲੋਕਾਂ ਨੂੰ ਇੰਨੀ ਕਾ ਅਕਲ ਹੈ।
ਆਹੀ।
ਇਹ ਬੇਸ਼ਰਮੀ ਪੁਲਿਸ ਨਹੀਂ ਕਰੀ ਯਾਰ, ਮਜੀ ਜਾਂਦਾ
ਜਿਹੜੇ ਛੇਰਾ ਸੀ ਥਾਣੇ ਦਾ ਮੂੰਹ ਨਹੀਂ ਦੇਖਿਆ
ਲੈ।
ਤੇ ਫੇਰ ਕੀ ਲੰਨ ਪੱਟਦਾ ਨਹੀਂ ਦੇਖਿਆ,
ਕਦੇ ਵੀ ਪਿਓ ਦਾਦਿਆਂ ਤੋਂ।
ਹੂੰ,
ਫੇਰ ਕੀ ਕਰਤਾ ਭੈਣ ਦੀ ਫੁੱਦੀ? ਤੁਸੀਂ ਮੋਗਾ ਜਾਏ ਪਿੰਡ ਨੂੰ ਛਪਾਈ ਕਰ ਵੀ ਮੂੰਹ ਨਹੀਂ ਦੇਖਿਆ।
ਕਰਨ ਨੂੰ ਭੈਣ ਦਾ ਲੌੜਿਆ ਦਸ ਕਿੱਲਿਆਂ ਤੋਂ ਚਾਲੀ ਕਿੱਲੇ ਬਣਾਤੀ।
ਹਾਂ, ਕਿਸੇ ਨੇ ਕੀ ਬੁੰਜ ਮਾਰਨੀ ਚਾਲੀ ਦੀ, ਛੋਟੇ ਦਿਹਾੜੀਆ ਵੀ ਨਹੀਂ ਆਉਂਦਾ ਰੁਪਈਆਂ ਤੇ।
ਮਾਰਨੀਆਂ ਦਿਹਾੜ ਗਿਆ ਨਹੀਂ। ਜਦੋਂ ਮੰਡੀ 'ਚ ਕਣਕ ਲਾਉਂਦੇ ਨਾ ਜੱਟ, ਸਾਰੀ ਮੰਡੀ ਰੁਕ ਜਾਂਦੀ ਆ।
ਹਾਂ ਹਾਂ ਹਾਂ, ਰੁਕੀ ਜਾਵੇ, ਕਿਸੇ ਨੇ ਕਰਾਉਣਾ।
ਫਿਰ ਸਾਨੂੰ ਕੀ ਭਾ, ਪੈਸੇ ਤਾਂ
ਹਾਂ,
ਹਾਂ,
ਤੂੰ ਦਿੱਤੇ ਨੀ
ਤੇਰੇ ਵਰਗੇ ਮਿੰਨਤਾਂ ਕਰਦੇ, ਇੱਕ
ਤੈਨੂੰ ਆਖਿਆ ਵੀ ਨਹੀਂ,
ਨਾ।
ਟਰਾਲੀ ਲਾ ਲੈਂਦੇ ਕੋਲੇ ਬਾਈ ਬਣ ਕੇ।
ਬਜਾਈ ਬਜਾਈ ਕਰੀ ਜਾਂਦਾ ਵੀ ਲੱਖ ਰੁਪਏ ਧਾਰਾ ਦੇ ਮਾਛੀ ਦਾ ਪੁੱਤਾ ਭਾਈ ਦੇ ਆ।
ਆ ਗੱਲ ਤਾਂ ਸੁਣ। ਹਾਂ,
ਇਹੋ ਜਿਹੇ ਕੰਮਾਂ ਨੂੰ ਨਹੀਂ ਦਿੰਦਾ।
ਲੈ
ਹਾਂ
ਲੈ ਭੈਣ ਦੀ ਬੁੱਧੀ ਛਕੀਰੀ ਫੋੜੇ ਤੇ ਲਾਉਣੀ ਆ ਮਲ ਕੇ।
ਨਾ, ਮੈਂ ਤਾਂ ਰੱਜਿਆ ਧਾਇਆ ਤੇਰੀਆਂ ਸਕੀਰੀਆਂ ਤੋਂ।
ਹਾਂ ਵੀ ਮਾਛੀ ਦੇ ਪੁੱਤਾਂ ਕਿਤੇ ਭਾਈ ਨੇ ਆ ਇੱਥੋਂ ਯਾਰ। ਤੈਨੂੰ ਆਖਿਆ ਜ਼ਮਾਨਤ ਨੂੰ ਜਿਹੜੇ ਫਰਜ਼ ਉਹ ਨਹੀਂ ਦੇਣੇ,
ਓਏ
ਓਏ ਗੱਲ ਆ ਪ੍ਰਾਹੁਣੇ ਚਾਹ ਅੱਗੇ ਗੱਲਾਂ ਹੀ ਮਾਰੀਏਗੇ ਦਬਾ ਦਬਾ।
ਕਿ ਪਹਿਲਾਂ ਪਹਿਲਾਂ ਐ ਤਾਂ ਕਿਸੇ ਗੱਲ 'ਚ ਤਾਂ ਜਾਂ ਤਾਂ ਸਾਨੂੰ ਪੈਸੇ ਦੇ ਜਾਂ ਸਾਨੂੰ ਫਰਦਾਂ ਦੇ।
ਹਾਂ
ਨਾਲੇ ਸਾਰਾ ਕੁਛ ਆ ਯਾਰ।
ਹਾਂ,
ਲੱਖ ਲੱਖ ਭੈਣ ਦਾ ਫੁੱਦਾ ਆ, ਤਾਂ ਹੀ ਮੈਂ ਵਰਤੇਵਾ ਨਹੀਂ ਰੱਖਦਾ ਤੁਹਾਡੇ ਨਾਲ।
ਨਾ ਬਾਈ, ਡੱਕਾ ਨਹੀਂ ਦਿੰਦਾ ਮੈਂ, ਮੇਰੇ ਘਰੋਂ ਦਫਾ ਹੋ ਜਾਓ, ਚਾਹ ਪੀਓ ਤੇ ਜਾਓ। ਹਾਂ, ਅਸੀਂ ਤੇਰੇ ਵਰਗੇ ਨਾਲ ਰੱਖਦੇ ਹੀ ਲਗਾੜੇ ਬੰਦਿਆਂ ਨਾਲ।
ਹਾਂ, ਵਰਤੇਵੇ ਵਰਤੇਵੇ ਵਾਲੇ ਹੈ ਨਹੀਂ ਬੱਚੇ। ਫੁੱਦੀ ਦੇ ਲਗਾੜੀ ਕੰਮ ਉਹਦੇ ਜਿਹੜਾ ਮਾਛਰ ਦਲਬਾਰਾ ਦਾਖਲ ਸੀ, ਕੋਈ ਰੋਟੀ ਨਹੀਂ ਲੈ ਕੇ ਗਿਆ ਭੋਸੜੀ ਜੋ, ਮਗਰ ਮੈਂ ਰਿਹਾ ਪੰਜ ਦਿਨ ਹਸਪਤਾਲ 'ਚ।
ਅਸੀਂ ਕੀ ਉਹਦੇ ਤੈਨੂੰ ਐ ਸੀ ਚੱਲ ਮਾਸੜ ਦਾ ਕੋਈ ਚਮਚਾ ਖਾ ਹੀ ਲਿਆ ਕਰਾਂ ਜਾਂ ਪਊਆ ਲਾ ਲਿਆ ਕਰਾਂਗੇ।
ਹਾਂ ਚੌਂਚਾ ਕਰੇ ਮਾਛਰ ਦੇ ਟੱਟਿਆਂ ਨਾਲ ਬੰਨੀ ਸੀ, ਸਾਹ ਉਹਨੂੰ ਆਉਂਦਾ ਨਹੀਂ, ਚੌਂਚਾ
ਹਾਂ
ਹੂੰ
ਖਵਾਉ ਭੈਣ ਦੀ ਬੁੱਧੀ ਆਪਦੀ।
ਭੈਣ ਦਾ ਲੌੜਾ ਉਹ ਤਾਂ ਛੋਟਾ ਹੁੰਦਾ, ਇੱਧਰ ਨੂੰ ਭੱਜਦਾ ਉਹ ਜਵਾਨੀ ਪਹਿਰੇ ਹੈ ਨਾ।
ਹਾਂ ਛੋਟਾ ਹੁੰਦਾ ਭਾਈ ਪਾਲਿਆ, ਭੀੜ ਪੈ ਗਈ ਮਾਛਰ ਦੇ ਨਲਕੀ ਲੱਗੀ ਪਿਸ਼ਾਬ ਵਾਲੀ।
ਹਾਂ
ਹੂੰ
ਇਹ ਦੋਨੇ ਭਾਈ ਮੂੰਹ ਬੰਨਿਆ ਕਿ ਸਾਨੂੰ ਨਾਲੇ ਨਲਕੀ ਬਦਲਿਆ ਕਰਾਂ, ਪਿਸ਼ਾਬ ਕਰਾਇਆ ਕਰਾਂ।
ਹੂੰ
ਪੰਜ ਦਿਨ ਕੇਰਾਂ ਲਾ ਕੇ, ਤੇਰਾਂ ਦਿਨ ਕੇਰਾਂ ਲਾ ਕੇ, ਕਿਸੇ ਨੇ ਬੁੰਡ ਨਹੀਂ ਮਾਰੀ
ਉਹ ਤੇਰਾ ਕਾ
ਹਾਂ
ਸਕੀਰੀ ਵਾਲੀ।
ਉਹ ਤੇਰਾ ਕਰਦਾ ਹੀ ਵਾਲਾ
ਮਾਰੀ
ਹਾਂ ਕਰਨੇ ਜੇ ਯਾਰ, ਬੰਦਾ ਸਹੀ ਸੀ ਉਹ।
ਸੀ ਬਾਬਾ ਕਰਦਾ। ਹੂੰ ਹੂੰ
ਉਹ ਤਾਂ ਸੀ ਮੈਂ ਲੜਕ ਰਿਆ ਨੂੰ, ਇਹ ਭੈਣ ਦਾ ਲੌੜਾ ਮੈਂ ਲੜਾ ਹਸਪਤਾਲ 'ਚ ਗੂਠਾ ਲਵਾ ਜਾਂਦਾ ਉਹਦਾ।
ਹਾਂ
ਉਹ
ਆਏ ਮੈਂ ਲਵਾ ਜਾਂਦਾ
ਹਾਂ
ਗੂਠਾ ਲਵਾਏ
ਸੀ।
ਮੈਂ ਤਾਂ ਐ ਸੀ ਇਹ ਭੱਜਾ ਹੀ ਫਿਰਦਾ,
ਨਹੀਂ ਅਸੀਂ ਬੇਜ਼ਮੀਨੇ ਤੁਰੇ ਫਿਰਦੇ ਯਾਰ।
ਤੇਰਾ ਕੀ ਭਰੋਸਾ ਬਾਈ।
ਮਾਸੀ ਗਾਮੋ ਢਿੱਲੀ ਹੋ ਗਈ ਕਿੱਥੇ ਰਾਤ ਦਾ ਪਖਾਨਾ, ਰਾਜਸਥਾਨ ਤਾਈਂ ਛੇਕੇ ਲਵਾ ਕੇ ਲਿਆ ਇਹਨੇ।
ਹੂੰ
ਇਹ ਇਹ ਆ ਗੁਣ ਇਹਨਾਂ ਕੋਲੇ, ਭੈਣ ਚੋਦਿਆਂ ਕੋਲੇ।
ਉਹ ਇਹ ਨਹੀਂ ਗੁਣ ਮੰਨਦਾ ਫਿਰ ਬੰਦਾ।
ਹਾਂ ਐ ਨਹੀਂ ਇਹਨਾਂ ਕੋਲੇ।
ਹਾਂ
ਤੇ ਫਿਰ ਐ ਮਾੜਾ ਮੋਟਾ ਦਾ ਕੰਮ ਆ ਹੀ ਜਾਂਦਾ ਹੁੰਦਾ ਬੰਦਾ।
ਨਾਲੇ ਤੁਸੀਂ ਆ ਜਾਓ, ਤੁਸੀਂ ਤਾਂ ਖੜੇ ਜਵਾਬ
ਅੱਛਾ ਕਤਲ ਕਰਕੇ ਤੇ ਤੇਰਾ ਭਾਗ ਜਾ ਕਰ ਗਿਆ ਹੈ।
ਬਾਗ ਜਾ ਕਰੀ ਕਤਲ ਕਰਕੇ ਤੈਨੂੰ ਭੈਣ ਦੀ ਫੁੱਦੀ ਮੂਹਰੇ ਲਾ ਕੇ ਲੈ ਗਿਆ ਵੀ ਗੋਲੀ
ਅਸੀਂ ਯਾਰ ਉਹੀ ਗੱਲ,
ਹਾਂ ਜਿੱਦੇ ਤੈਨੂੰ ਦਰੰਗ ਹੋ ਗਈ ਤੇ ਮੈਂ ਸਾਂਭ ਦੂੰ ਜਾ ਕੇ।
ਚਲਾ। ਹਾਂ ਆ ਸੋਚ ਰੱਖੀ ਭੈਣ ਦੇ ਲੰਨੋ ਮਾਰ ਦਿਓ ਮੈਨੂੰ।
ਹਾਂ ਕੋਈ ਨਹੀਂ ਬੀੜੀ ਲਾ ਦੂੰਗਾ,
ਹਾਂ
ਜਿਹੜੇ ਹਿਸਾਬ ਤੇ ਤੂੰ ਸਾਡੀ ਇੱਥੇ ਸੇਵਾ ਕਰਦਾ ਨਾ, ਇਹੋ ਜਿਹਾ ਤੂੰ ਸਾਂਭ ਲਏਗਾ ਭੈਣ ਦੀ।
ਲੈ ਕਰ
ਪਾਣੀ ਪਿਆ ਤਾਂ ਚਾਹ ਪਿਆ ਤੀ, ਹੋਰ ਸੇਵਾ ਨੂੰ ਮੈਂ ਬੁੰਡ ਦੇ ਦਿਆਂ ਸੋਨੂੰ।
ਮਸ਼ੇਰਾ ਮਿਹਨਤ ਵਾਲੀ ਗੱਲ ਆ, ਮਾਛੀ ਦੇ ਪੁੱਤ ਫੇਰ ਵੀ ਢਿੱਡ ਪਾੜਿਆ ਦੂਰ ਨਹੀਂ ਹੁੰਦੇ। ਲੱਖ ਰੁਪਈਆ ਅੱਜ ਕਿਤੇ ਕੱਢ ਦੇ ਕੰਮ,
ਦੇਊ ਆ ਦੇਊ ਆ ਦੇਊ ਲੈ,
ਆ ਮੇਰੇ ਲੱਕ ਨਾਲ ਹੀ ਬੰਨਿਆ ਜਾ ਖੋਲਾ
ਕੱਢ ਦੇ ਕੰਮ ਕੰਜਰ ਜਿਹਾ, ਕਦੇ ਤੇਰੇ ਕੰਮ ਆ ਜਾਂਗੇ।
ਨਾ ਬਾਈ, ਤੇਰੇ ਵਰਗੇ ਤਾਂ ਅਸੀਂ ਪਾਣੀ ਨਹੀਂ ਪਿਆਉਂਦੇ ਤਾਂ ਬਾਬਾ ਪਿਆ ਤਾਂ ਮੈਂ ਕਿਹਾ ਚੱਲ ਫੇਰ ਵੀ
ਫਰਦ ਤਾਂ ਦੇ ਦੇ ਉਹ ਯਾਰ, ਫਰਦ ਸਾਡਾ ਕੰਮ ਨਿਕਲ ਜੂ ਯਾਰ।
ਨਾ
ਲੋੜ ਹੀ ਨਹੀਂ, ਆਪਾਂ ਉਹ ਤੋਂ ਫੜ ਲਾਂਗੇ
ਬੰਦਾ ਮਾਰੋ ਇਹ ਜਿਹੇ
ਪੁਲਿਸ ਨਾ ਆ ਜੇ
ਹੋਰ।
ਤੂੰ।
ਬਾਈ, ਤੁਸੀਂ ਜਾਓ ਆ ਛੇਤੀ ਜਾਓ ਨਾ, ਮੈਨੂੰ ਡਰ ਲੱਗਦਾ।
ਪੁਲਿਸ ਆ ਜੇ ਭੈਣ ਦੀ ਫੁੱਦੀ, ਪੁਲਿਸ ਪੰਚਾਇਤੀ ਬਾਹਣ ਦੱਬਿਆ ਸੀ, ਪੁਲਿਸ ਆਈ ਹੋਈ ਸਾਡੀ ਲੜਾਈ, ਆਏ ਪੁਲਿਸ ਮੂੰਹ ਚ ਪਾਉਂਦੀ ਆ।
ਅੱਛਾ ਬੰਦੇ ਮਾਰ ਕੇ ਸਿਰੇ ਵਰਗੇ ਘਰੇ ਪਿਆ ਰਿਹਾ ਕਰੇ ਹੈ,
ਅੱਜ ਅੱਜ ਆ ਕੇ ਦੁਬਾਰਾ ਆਉਂਦੇ ਵੀ ਨਹੀਂ ਯਾਰ।
ਸਾਡੇ ਪੈਰ ਨਾ ਧਰੀ ਬਾਈ,
ਹਾਂ
ਤੂੰ ਤਾਂ ਟੁੱਟ ਫੁੱਟੀ ਕਰਦੇ ਬਾਬਾ ਯਾਰ।
ਸਾਨੂੰ ਲੋੜ ਨਹੀਂ ਹੈਗੀ। ਉਹ ਤੂੰ ਭੈਣ ਦਾ ਲੈਣਾ ਕੋਈ ਕੰਮ ਕੁੰਮ ਭਾਲ ਲਾ, ਇਹਦੇ ਮਗਰ ਕੀ ਲੱਗਿਆ, ਜ਼ਿਮੀਂਦਾਰਾਂ ਦਾ ਮੁੰਡਾ
ਉਹ ਗੱਡਿਆਲ,
ਆ ਗੱਲ ਸੁਣ ਤੂੰ,
ਹੀ ਆ।
ਉਹ ਗੱਡਿਆਲ, ਸੱਚ ਉੱਥੇ ਆਪਣੇ ਮਰੂਦਾਂ ਵਾਲੀ ਮੋਟਰ ਤੇ ਕੌਣ ਹੁੰਦਾ ਓਏ?
ਹਾਂ ਉੱਥੇ ਦਾ ਸੀਰੀ ਹੋਊਗਾ ਯਾਰ ਆਪਣਾ,
ਉੱਥੇ ਤਾਂ ਕੋਈ ਡਰ ਨਹੀਂ ਬਾਈ ਬਣ ਕੇ ਯਾਰ, ਜੇ ਉੱਥੇ ਵਗ ਗਏ ਸੀ।
ਉੱਥੇ ਮੇਰੇ ਬਾਅਦ ਨਾ ਲੱਗੇ ਬਾਈ ਬਣ ਕੇ ਨਾ ਪੈਰੀ ਹੱਥ ਲਵਾ ਲਵਾ ਲਾ ਹੁਣ ਲਾਈ ਇੰਨਾ
ਨਾ ਨਾ ਤੈਨੂੰ ਤਰਾਜ ਨਹੀਂ ਜੇ ਪੁਲਿਸ ਆ ਗਈ ਤੇ। ਨਾ ਮੈਂ ਤੇਰੇ ਕਰਕੇ ਨਾ ਵੀ ਤੂੰ ਡਰਦਾ ਬੜਾ, ਤਾਂ ਹੀ ਮੈਂ ਕਿਹਾ ਚਲੋ ਉੱਥੇ ਰਹਿ ਪਰ ਮੋਟਰ ਤੇ ਵਗ ਜਗੇ,
ਮੋਟਰ ਤੇ ਯਾਰ।
ਉੱਥੇ ਨਹੀਂ ਡਰ ਕੋਈ ਤੈਨੂੰ। ਨਾ ਨਾ ਹੈਂ
ਐਂ ਕਰਿਓ, ਪਰ ਉਹਨਾਂ ਦੀ ਮੋਟਰ ਆ ਗਈ ਬਲਦੇਵ ਕੀ। ਮੇਰੀ ਗੱਲ ਸੁਣੀ ਜਾ, ਜੇ ਕੋਈ ਕਹਾਣੀ ਵੀ ਬਣ ਲੱਗੀ ਤੇ ਉਧਰ ਨੂੰ ਲੰਘ ਜਾਓ, ਪਹੀ ਜਾਣਦਾ ਹੀ ਆ ਤੂੰ, ਬਸ ਫਿਰ ਉਧਰ ਨੂੰ ਲੰਘ ਜਾਓ, ਪੂਰਾ ਪਿੰਡ ਕਣੀ ਨਾ ਆਇਓ।
ਉਹ ਉਹ ਅੱਛਾ ਆ ਜਾਣਦਾ ਸਾਰੀ ਆ। ਅੱਛਾ ਮੋਟਰ ਤੇ ਆਪਣਾ ਉਹੀ ਮੁੰਡਾ ਉਹ ਪਹਿਲਾਂ ਵਾਲਾ ਜੋੜਾ।
ਆ ਜੋਰਾ ਜੋਰਾ
ਕੋਈ ਨੀ ਕੋਈ ਨੀ, ਉੱਥੇ
ਲੈ ਚੱਲ
ਆਹੋ
ਮੋਟਰ ਤੇ ਟਿਕਾਣਾ ਬਾਹਲਾ ਤਕੜਾ ਨਾ ਬੰਦਾ ਫੜਿਆ ਜਾਵੇ।
ਉੱਥੇ ਹੀ ਚੱਲ ਫਿਰ।
ਉਹਨੇ
ਨਾਲੇ ਕਈ ਵਾਰੀ ਉਨੀ ਇੱਕ ਦਰਖਤ ਭੱਜ ਕੇ ਤਾਂ ਚੜ ਜਾ, ਉੱਥੇ ਚੱਲਦੇ ਆਂ।
ਹਾਂ ਹਾਂ ਉੱਥੇ ਹੀ ਚੱਲ, ਉੱਥੇ ਹੀ ਚੱਲ।
ਉਹਨੇ ਪਾਣੀ ਛੱਡ ਰੱਖਿਆ ਝੋਨੇ 'ਚ।
ਐਂ ਕਰੀ ਓਏ, ਜਾਂਦੇ ਅਸੀਂ।
ਹਾਂ
ਦਾਰੂ ਪਈ ਆ ਮਾੜੀ ਮੋਟੀ ਉੱਥੇ?
ਦਾਰੂ ਤਾਂ ਉਸੇ ਨੂੰ ਪਤਾ ਯਾਰ, ਮੈਂ ਤਾਂ ਛੱਡ
ਹੈਂ
ਹੈਂ,
ਰੱਖਿਆ ਕਿਹੜਾ।
ਪੇਗ ਤਾਂ ਲਾਉਣਾ ਪਊ, ਡਰ ਤਾਂ ਲੱਗੀ ਜਾਂਦਾ।
ਦਿਲ ਜਾ ਖੜ ਜੂ।
ਆਹ ਦਿਲ ਜਾ ਖੜ ਜੂ।
ਹਾਂ, ਚੱਲਦੇ ਹਾਂ, ਉੱਥੇ ਹੀ ਚੱਲਦੇ ਹਾਂ।
ਹਾਂ, ਪੀ ਕੇ ਭੈਣ ਦਾ ਲੌੜੇ ਕਿਤੇ ਹੋਰ ਮਾਰੇ ਸਿਰ ਚ ਟੰਬਾ।
ਕਾਹਨੂੰ ਯਾਰ, ਅਸੀਂ ਆਪਦਾ ਸਾਥੋਂ ਅੱਗੇ ਵੱਜ ਗਏ ਟਾਈਮ ਚ ਪਾਉਂਦੇ ਆ ਯਾਰ, ਰੁਪਈਏ ਲੱਗਣ ਨੂੰ ਥਾਂ ਹੋਈ ਜਾਂਦਾ, ਗਰਦਿਆਲ ਤੈਨੂੰ ਤਾਂ ਝੇੜ ਆਉਂਦੀ ਹੈ।
ਸੋਡਾ ਬੌਕਾ ਨਹੀਂ ਬਾਈ। ਬਾਈ ਦਾਰੂ ਚ ਨਾ ਬੰਦਾ ਹੋ ਜਾਂਦਾ ਦਲੇਰ, ਐਵੇਂ ਇੱਥੇ ਕਿਸੇ ਦੇ ਹੋਰ ਧਰ
ਹੂੰ।
ਤੂੰ ਹੋ ਜਾ ਭੈਣ ਦੀ ਫੁੱਦੀ ਬੋਤਲ ਪਿਆ ਦਿੰਦੇ ਆ, ਤੂੰ ਹੋ ਜਾ ਗਾਂ।
ਦੇ। ਨਾ ਬਾਈ ਨਾ, ਮੈਂ ਤਾਂ
ਇਹ ਵੀ ਦਿਲ
ਮੁਸ਼ਕਲ
ਹੱਥ ਬੰਨੇ।
ਚਾਹੀਦਾ, ਦਲੇਰ ਐ ਹੋ ਜਾਂਦਾ।
ਮੁਸ਼ਕਲ ਇਹ ਨਹੀਂ ਹੁੰਦਾ।
ਹਾਂ, ਇਹਨੂੰ ਦੋ ਨਾਲ ਨਹੀਂ ਹੁੰਦਾ ਇਹ।
ਨਾ ਨਾ, ਮੈਂ ਤਾਂ ਰੱਜਿਆ ਤੇ ਆਇਆ ਜੀ ਦਲੇਰੀ ਤੋਂ।
ਹੂੰ। ਲੈ ਚੱਲ ਬਾਬਾ ਫਿਰ ਚੱਲ ਗਏ।
ਹੋਰ ਟਾਈਮ ਨਾ ਲਾਓ, ਮੇਰਾ ਛੇਤ ਜਾਊ ਛੇਤੀ।
ਲੈ ਚੱਲਦੇ ਹੁਣ ਨੀ।
ਆ ਵੀ ਵਧੀਆ ਬੰਦਾ ਅੜ ਗਿਆ ਮੌਕੇ ਸਿਰੀ।
ਹਾਂਜੀ। ਹਾਂ, ਮੌਕੇ ਤੇ।
ਇਹ ਤਾਂ ਆਪਾਂ ਨੂੰ ਹੀ ਅੜ ਗਿਆ ਕੁੰਡ ਸਿਆ।
ਹਾਂ ਸਾਹਿਬ ਜੀ, ਇਹ ਤਾਂ ਬਸ ਨਾ ਆਪਣਾ ਤੁਰਿਆ ਜਾਂਦੇ ਦਾ
ਹਾਂ,
ਉਹ ਮਿਲ ਗਿਆ ਆਪਾਂ ਨੂੰ।
ਆਪਾਂ ਨੂੰ ਚੰਦੋਂ ਨਹੀਂ ਮਿਲ ਜਾਣ ਨਾ ਛੌਡੇ ਪੱਟ ਦਈਏ। ਉਹਨਾਂ ਨੇ ਪਹਿਲਾਂ ਵੀ ਦੋ ਤਿੰਨ ਵਾਰਦਾਤਾਂ ਕਰੀਆਂ, ਹਟਦੇ ਨਹੀਂ ਉਹ ਬੰਦੇ, ਖਰਾਬ ਨੇ।
ਹਾਂ, ਇਹ ਆ ਦੋ ਤਿੰਨ ਕਾਂਢਾਂ ਚ ਹਟਦੇ ਨਹੀਂ, ਬਹੁਤ ਵਾਰੀ ਸਮਝਾਇਆ।
ਐ ਉਹ ਛੱਡ ਦਾਂਗੇ ਤੈਨੂੰ ਤਾਂ, ਐਸਐਚਓ ਨੇ ਛੂਟ ਦਿੱਤੀ ਹੈ, ਕਹਿੰਦਾ
ਸਾਹਿਬ ਜੀ, ਮੈਂ ਤਾਂ ਗਰੀਬ ਆ, ਮੈਨੂੰ ਛੱਡ ਦਿਓ ਜੀ।
ਹਾਂ, ਮੈਨੂੰ ਇਹ ਨਾ ਜਮਾਂ ਪਟੇ ਮਾਰ ਮਾਰ ਕੇ ਨਾ, ਮੈਂ ਕਿਹਾ ਕੋਈ ਨਹੀਂ।
ਛੌਡੇ ਪੱਟ ਦੇ ਉਹਦੇ। ਹਾਂ, ਤੇ ਕੱਚ ਨਾ ਕੱਤ ਦੀ, ਤਸੱਲੀ ਕਰਾ ਦੀ।
ਨਾ ਨਾ ਜੀ, ਜਮਾ
ਉਹ ਬੰਦੇ ਨੇ ਬਹੁਤ ਠੱਠ ਕਰਿਆ, ਬਹੁਤ ਸੱਟਾਂ ਮਾਰੀਆਂ ਉਹਨਾਂ ਦੇ।
ਮੈਂ ਕਹਿੰਦਾ ਤੁਸੀਂ ਟੈਨਸ਼ਨ ਨਾ ਲਓ।
ਇਹਨਾਂ ਨੇ ਪਹਿਲਾਂ ਹੋਰ ਦੇ ਹੀ ਮਾਰੀਆਂ ਏ।
ਹਾਂ ਹਾਂ, ਉਦੋਂ ਪ- ਪਹਿਲਾਂ ਹੋਈ ਸੀ ਪਿੰਡ।
ਹਾਂ, ਪਹਿਲਾਂ ਵੀ ਤਿੰਨ ਸੌ ਦੋ ਦਾ ਪਰਚਾ ਪਿਆ, ਉਦੋਂ ਨਿਕਲ ਗਏ ਇਹ।
ਹਾਂ, ਜਦੋਂ ਗਾਮੇ ਹੋਰਾਂ ਦੇ ਸੱਟਾਂ ਮਾਰੀਆਂ ਇਹਨਾਂ ਨੇ।
ਹਾਂ,
ਸਾਹਿਬ ਜੀ, ਫਿਰ ਹੁਣ ਆਪਾਂ ਇਹਦਾ ਕਿਵੇਂ ਕਰਕੇ ਆਉਣਾ?
ਉਹ ਤੂੰ ਕਿੱਧਰ ਦਾਰੂ ਕੱਢੀ ਜਾਂਦਾ ਸੀ ਓਏ? ਤੂੰ ਰਾਤ ਨੂੰ ਕਿੱਧਰ ਕੱਢੀ ਜਾਂਦਾ ਸੀ ਦਾਰੂ ਓਏ?
ਸਾਹਿਬ ਜੀ, ਮੈਂ ਤਾਂ ਗਰੀਬ ਆ ਜੀ, ਅਸੀਂ ਤਾਂ ਪੀਣ ਵਾਸਤੇ ਕੱਢਦੇ ਹਾਂ ਜੀ।
ਕਿੰਨਾ ਪਾਇਆ ਸੀਗਾ ਗੁੜ?
ਪੰਜ ਕਿਲੋ ਪਾਇਆ ਸੀ ਜੀ।
ਪੰਜ ਕਿਲੋ ਕਿਉਂ ਆਏ?
ਆ ਢੋਲੀ ਚ ਪੰਜ ਕਿੱਲੋ ਪਊ, ਸਾਨੂੰ ਫੁੱਦੂ ਬਣਾਉਣਾ ਤੂੰ।
ਗੱਟਾ ਪਾਇਆ।
ਅੱਧੀ ਕਾ ਜੀ, ਇਹ ਤਾਂ ਇੰਨੀ ਨਹੀਂ ਹੈਗੀ।
ਤੇ ਫਿਰ ਰਾਤ ਨੂੰ ਕੱਢਣ ਲੱਗੇ, ਮਤਲਬ ਜੇ ਪੀਣੀਆਂ ਉਹਦੀ ਦਿਨੇ ਕੱਢ।
ਸਾਹਿਬ ਜੀ, ਮੈਂ ਤਾਂ ਕਹਿੰਦਾ ਤੇ ਪਰਚਾ ਪਾਓ ਵੈਸੇ ਜਾ ਕੇ, ਕੱਟ ਦਿਓ
ਇਹ ਲੋਕ ਲੋਕਾਂ ਤੋਂ ਪਰਦੇ ਦਾ ਕੱਢਦੇ ਆ ਜੀ।
ਪਰਚਾ ਇਹਦਾ ਪਹਿਲਾਂ ਤਾਂ ਛੋਡੇ ਪੱਟ ਮਾਰ ਮਾਰ ਇਹਨਾਂ ਨੇ
ਪਰਚਾ। ਹਾਂ, ਕੋਈ ਹੋਰ
ਨਾ ਜੀ, ਮੈਂ ਤਾਂ ਗਰੀਬ ਆ।
ਠੱਠ ਕਰਤੇ। ਪਹਿਲਾਂ ਅੱਕੇ ਤਾਂ ਚੰਦ ਹੋਰਾਂ ਤੇ ਪਿਆ ਮਿਲੇ ਤੇ ਰਹੂ ਗੁੱਸਾ।
ਉਹ ਵੇਚਦਾ ਤਾਂ ਨਹੀਂ ਓਏ?
ਨਾ ਜੀ, ਮੈਂ ਨਹੀਂ ਵੇਚਦਾ।
ਉਹ ਵੇਚਦਾ ਉਹ ਦਿਸੀ ਜਾਂਦੀ ਆ ਸ਼ਕਲ।
ਹਾਂ, ਇੰਨੀ ਆ, ਪੀਣ ਵਾਲਾ ਕਿੱਥੇ ਆਈ?
ਇਹ ਤਾਂ ਜਾਮਣ ਵਾਲੀ ਕੱਢਦੇ ਆ ਜੀ।
ਜਾਮਣ ਵਾਲੀ ਕੱਢਦਾ, ਭੈਣ ਦੀ ਫੇਰੀ ਕੱਢਦਾ। ਐਡੇ ਐਡੇ ਢੋਲ ਨਿਕਲਦੇ ਹੁੰਦੇ ਆ ਜਾਮਣ ਵਾਲੇ।
ਬਾਪੂ ਨੂੰ ਵੀ ਸ਼ੂਗਰ ਦੀ ਸ਼ਿਕਾਇਤ ਆ ਜੀ, ਉਹਦੇ ਵਾਸਤੇ ਕੱਢਦਾ।
ਐਡੇ ਡਰਮ ਨਾਲ ਹਟੂ ਸ਼ੂਗਰ ਦੀ ਸ਼ਿਕਾਇਤ ਓਏ?
ਹਟਦੀ ਆ ਜੀ।
ਹਟਦੀ ਆ ਨਾਲੇ ਹੋਰ। ਮੈਂ ਤਾਂ ਕਹਿਣਾ ਕੁੰਡ ਸਿਆ ਛੋਡੇ ਪੱਟ ਦੇ ਦੇ।
ਸਾਹਿਬ ਜੀ, ਐ ਨਹੀਂ ਮੰਨਦਾ, ਮੰਨਦਾ ਨਹੀਂ। ਇਹਨੇ ਪਹਿਲਾਂ ਵੀ ਕੱਢੀ ਇੱਕ ਦੋ ਵਾਰੀ ਇਹਦਾ ਕੰਮ।
ਪਹਿਲਾਂ ਵੀ ਆਇਆ ਇਹਦਾ ਕੈਸਾ ਨਾ,
ਨਹੀਂ ਜੀ ਯਾਰ।
ਹਾਂ, ਕੰਮ ਹੀ ਇਹਦਾ ਇਹ ਆ।
ਪਹਿਲਾਂ ਪਤੀਲਾ ਫੜਿਆ ਗਿਆ ਸੀ, ਹੁਣ ਵੱਡੇ ਪਾਉਣ ਲੱਗ ਗਿਆ, ਸਮਝਦੀ ਮੱਛਰ ਗਿਆ ਵੀ ਪੁਲਿਸ
ਹਾਂ,
ਸਾਹਿਬ ਜੀ, ਐ ਨਾ ਕਰੋ ਜੀ, ਮਾਫ ਕਰ ਦਿਓ ਜੀ।
ਕਿਹੜਾ ਕੁਛ ਕਹਿੰਦੀ ਆ। ਕੀ ਮਾਫ ਕਰ ਦਈਏ ਤੈਨੂੰ ਇਹ? ਤੇ ਪਹਿਲਾਂ ਵੀ ਛੱਡਿਆ,
ਪੀਣ ਵਾਸਤੇ ਕੱਢੀ ਹੈ ਜੀ ਥੋੜੀ ਜੀ।
ਨਹੀਂ ਨਹੀਂ, ਚਲੋ ਮੈਂ ਕਿਹਾ ਥਾਣੇ
ਪਹਿਲਾਂ ਵੀ ਤੂੰ ਪੀਣ ਵਾਸਤੇ ਕਹੀ ਗਿਆ
ਐ ਨਾ ਕਰੋ ਜੀ।
ਲੈ ਕੇ ਚੱਲੋ ਜੀ, ਥਾਣੇ ਲੈ ਕੇ ਚੱਲੋ ਗੱਡੀ।
ਹੈ। ਕਿਵੇਂ ਲੱਗਦਾ ਕੁੰਡ ਸਿਆ ਤੈਨੂੰ ਇਹਦਾ, ਕਿਵੇਂ ਕਰੀਏ
ਦੇਖ ਲਓ ਜੀ, ਤੁਸੀਂ ਦੱਸੋ ਹੁਣ।
ਤੁਹਾਡਾ ਕਰ ਦਿਆਂਗੇ ਜੀ ਚਾਹ ਪਾਣੀ।
ਹੁਣ ਯਾਰ? ਬੰਦੇ ਤਾਂ ਆਪਾਂ ਉਹਨਾਂ ਦੀ ਭਾਲ ਚ ਆਏ, ਕਿੱਧਰ ਫਸ ਗਿਆ ਆਪਾਂ ਨੂੰ?
ਹੋਰ ਇਹ ਹਟ ਗਿਆ, ਉਹ ਤਾਂ ਲੱਗਦਾ ਤਾਂ ਗਰੀਬ ਜਿਹਾ ਹੀ ਹੈ ਜੀ।
ਹੈ ਤਾਂ ਗਰੀਬ ਹੀ ਬੰਦਾ ਨਾ।
ਦੇਖ ਲਓ, ਪੁੱਛਦਾ ਕਰ ਲੈਨੇ ਕਿਵੇਂ ਕਰਨਾ ਹੈ।
ਕਿਵੇਂ ਕਰੇਗਾ?
ਤੁਹਾਡਾ ਚਾਹ ਤੁਹਾਡਾ ਕਰ ਦਿਆਂਗੇ ਜੀ ਚਾਹ ਪਾਣੀ, ਗਰੀਬ ਆ ਜੀ, ਛੱਡ ਦਿਓ ਮੈਨੂੰ।
ਉਹ ਚਾਹ ਪਾਣੀ ਤਾਂ ਕਰ ਦੇਗਾ, ਫਿਰ ਇਹ ਲੱਛਣ ਬੰਦ ਕਰ ਆਪਦੇ।
ਕਰ ਦਿਆਂਗੇ ਜੀ, ਤਾਂ
ਜੇ ਕੱਢਣੀ ਹੁੰਦੀ ਆ ਆਪਦੀ ਦਿਨੇ ਕੱਢ ਲਿਆ ਕਰ ਜੀ ਸਦਕੇ।
ਦਿਨੇ ਲੋਕਾਂ ਤੋਂ ਪੜਦੇ ਨਾ ਕੱਢਦੇ ਆ ਜੀ ਅਸੀਂ।
ਕੋਈ ਨਾ, ਲੋਕਾਂ ਨਾਲ ਕਾਹਦਾ ਪੜਦਾ ਉਹਦਾ ਪੰਜ ਦਸ ਕਿਲੋ।
ਫਿਰ ਮੰਗਣ ਵਾਲੇ ਵਾਲੇ ਆ ਜਾਂਦੇ ਆ ਜੀ ਪੀਣ ਵਾਲੇ।
ਉਹਦਾ ਸ਼ਰੇਆਮ ਹੀ ਲਾਈ ਖੜਾ ਹੈ।
ਫੇਰ ਤੂੰ ਵੇਚਦਾ ਯਾਰ, ਸਿੱਧੀ ਗੱਲ ਕਿਉਂ ਨਹੀਂ ਦੱਸਦਾ?
ਨਹੀਂ ਵੇਚਦਾ ਜੀ ਮੈਂ,
ਵੇਚਦਾ ਕਿਉਂ ਨਹੀਂ?
ਮੰਨ ਜਾ ਤੂੰ ਹੁਣ।
ਕਿਸੇ ਤੋਂ ਮਰਜ਼ੀ ਪੁੱਛ ਲਓ ਜੀ ਪਿੰਡ 'ਚ।
ਕੁੰਡ ਸਿਆ ਕੀ ਹਰਕਤ ਹੈ ਇਹਦੀ ਯਾਰ,
ਨਹੀਂ, ਵੇਚਣ ਵਾਲਾ ਤਾਂ ਨਹੀਂ ਲੱਗਦਾ ਇਹਦਾ ਕੰਮ ਜੀ।
ਨਹੀਂ ਲੱਗਦਾ।
ਨਾ ਨਾ, ਹੈ ਤਾਂ ਪੀਣ ਖਾਣ ਵਾਲਾ ਹੀ ਆ ਬੰਦਾ।
ਕਿਵੇਂ ਕਰੀਏ ਇਹਦਾ ਕੁੰਡ ਸਿਆ?
ਦੇਖ ਲਓ ਜੀ ਫਿਰ ਕਿਵੇਂ ਕਰਨਾ ਹੈ। ਉਹ ਨਹੀਂ, ਤੂੰ ਐ ਕਰ ਓਏ, ਸਾਨੂੰ ਤੂੰ ਚੰਦ ਹੋਰਾਂ ਦਾ ਦੱਸ ਕੋਈ ਟਿਕਾਣਾ, ਜਾਣਦਾ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਜਾਣਦਾ ਜੀ ਮੈਂ, ਦੱਸ ਦੂੰਗਾ, ਪਰ ਮੇਰਾ ਨਾਂ ਨਾ ਲਿਓ ਜੀ,
ਇਹਨੂੰ ਨਾ ਨਾ ਨਹੀਂ ਲੈਂਦੇ। ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਉਹਨਾਂ ਨੂੰ ਦੱਸਦੀ, ਤੈਨੂੰ ਤੜਕੇ ਤਾਰਦਾ, ਕੁਛ ਨਹੀਂ ਕਹਿੰਦੇ।
ਮੈਨੂੰ ਥੱਪੜ ਮਾਰ ਦੇਣਗੇ ਜੀ ਉਹ।
ਆ ਨਾਲੇ ਮਦਦ ਕਰਾਊ ਆਪਣੇ ਨਾਲ।
ਸਾਡੀ ਮਦਦ ਕਰਾ ਦੇ ਜੱਜ ਕੇ।
ਤੁਹਾਡੀ ਕਰਾ ਦੂੰਗਾ ਜੀ, ਮੇਰਾ ਨਾਂ ਨਾ ਲਿਓ ਵੈਸਾ।
ਉਹ ਸੱਟਾ ਸੁੱਟਾ ਮਾਰ ਕੇ ਆ, ਨਾਂ ਨਹੀਂ ਲੈਂਦੇ।
ਨਹੀਂ ਨਹੀਂ, ਰਾਤ ਹੋਈ ਹੈ ਨਾ ਲੜਾਈ?
ਹਾਂਜੀ, ਰਾਤ ਹੀ ਹੋਈ ਹੈ ਜੀ।
ਰਾਤ ਹੋਈ ਆ, ਫਿਰ ਇੱਥੇ ਹੀ ਸੀ, ਫਿਰ ਇੱਥੇ ਹੀ ਹੋ ਕੇ ਕਿੱਥੇ ਮਿਲਣਗੇ ਉਹ?
ਹਾਂਜੀ।
ਇੱਥੇ ਮੈਂ ਘਰੇ ਹੀ ਮਿਲਣਗੇ ਜੀ, ਗੁਰਦਿਆਲ ਕੋਲੇ।
ਗੁਰਦਿਆਲ ਸਿੰਘ ਕਿਹੜਾ ਓਏ?
ਚੰਦ ਦੀ ਮਾਸੀ ਦਾ ਮੁੰਡਾ ਜੀ,
ਅਸੀਂ ਗੁਰਦਿਆਲ ਉਹਨਾਂ ਕੋਲ ਤਾਂ ਲੱਭਿਆ ਏ।
ਇੱਥੇ ਹੀ ਰਹਿੰਦਾ ਜੀ ਪਿੰਡ 'ਚ।
ਕਿਹੜਾ ਪਿੰਡ ਆ?
ਆਹ ਕੁ- ਕੁਰਕਣੀ ਜੀ।
ਘੁਰਕ ਨਹੀਂ ਰਹਿੰਦਾ?
ਹਾਂਜੀ,
ਅੱਛਾ,
ਪੱਕੀ ਗੱਲ ਹੋਵੇ।
ਪੱਕੀ ਹੈ ਜੀ।
ਜੇ ਮੈਂ ਤੈਨੂੰ ਦੱਸਾਂ ਪਕਾਈ ਕਰਾਈ ਸਾਡੇ ਸੌਡੇ ਪੱਟ ਦਾਂਗੇ ਤੇਰੇ।
ਬਸ ਮੈਨੂੰ ਮਾਫ ਕਰ ਦਿਓ ਜੀ, ਮੈਨੂੰ ਛੱਡ।
ਤੈਨੂੰ ਕੁਛ ਨਹੀਂ ਕਹਿੰਦੇ, ਕਹਿਤਾ ਯਾਰ ਤੂੰ ਗਰੀਬ ਬੰਦਾ ਛੱਡਦਾ ਕੁੰਡ ਸੇ ਤੋਂ ਹੀ ਕਰਾਉਣਾ।
ਤੈਨੂੰ ਕਰ ਦਿਆਂਗੇ, ਬਸ ਸਾਨੂੰ ਕਿਰਾਂ ਦੱਸ ਦੀ।
ਸਾਨੂੰ ਕਿਹੜਾ ਦੱਸ ਦੇ ਉਹਦਾ ਘਰ ਕੋਲੇ ਲੈ ਚੱਲ ਸਾਨੂੰ।
ਠੀਕ ਠੀਕ ਹੈ ਜੀ, ਮੇਰਾ ਨਾਂ ਨਾ ਲਿਓ।
ਨਹੀਂ ਲੈਂਦੇ, ਪੱਕੀ ਗੱਲ ਆ, ਜਾਣਦਾ ਤੂੰ?
ਹਾਂਜੀ,
ਚੱਲ ਫਿਰ ਇਹਨੂੰ ਉੱਥੇ ਲੈ ਚੱਲ ਓਏ ਕੁੰਡ ਸਿਆ।
ਹਾਂਜੀ ਸਾਹਿਬ, ਉੱਥੇ ਲੈ ਚੱਲੋ ਫਿਰ,
ਧੰਨਵਾਦ।
ਹਾਂ, ਉੱਥੇ ਲੈ ਚੱਲ ਇਹਨੂੰ।
ਨਾਲੇ ਉਹ ਆਪਾਂ ਨੂੰ ਮਿਲ ਜਾਣਗੇ ਤੇ ਫਿਰ
ਹਾਂ, ਫੇਰ ਆਪਾਂ ਉਹਨਾਂ ਦੇ ਪੱਟਦੇ ਆ ਛੋਡੇ, ਬੜਾ ਠੱਠ ਕਰਿਆ।
ਹਾਂ ਅੱਜ ਉਹਨਾਂ ਦੇ ਪਟਾਂਗੇ ਛੋਡੇ। ਅੱਕਿਆ ਪਿਆ ਮੈਂ ਵੀ ਅੱਜ।
ਐਸਐਚਓ ਨੇ ਵੀ ਪੂਰੀ ਛੂਟ ਦਿੱਤੀ ਆਪਾਂ ਨੂੰ।
ਮੈਨੂੰ ਨਾ ਜਮਾ
ਤੇ ਮੈਂ ਤੈਨੂੰ ਦੱਸਾਂ, ਕੱਚ ਨਾ ਕੱਤੀ ਮੂੰਹ ਪਾ ਕੇ ਨਾ ਲੱਤਾਂ 'ਚ ਦੇ ਕੇ ਡੰਡੇ, ਕੱਲੀ ਕੱਲੀ ਚੀਜ਼ ਮਨਾਈ।
ਮੈਂ ਨੰਗੇ ਕਰ ਕਰ ਕੁੱਟੂ ਜਮਾ।
ਹਾਂ, ਇਹਨਾਂ ਨੇ ਬਹੁਤ ਕਾਂਡ ਕਰੇ ਆ, ਨਿਆਂ ਹੀ ਨਹੀਂ ਦਿੰਦੇ, ਬਾਹਰ ਦੀ ਬਾਹਰ ਹੀ ਜ਼ਮਾਨਤ ਕਰਾ ਜਾਂਦੇ ਆ।
ਬਾਲੇ ਮਨ ਹਟਦਾ ਹੀ ਨਹੀਂ। ਬਸ ਕੋਈ ਨਹੀਂ, ਹੁਣ ਅੜਿਆ ਫਿਰ ਡਿੱਕੇ।
ਆਹੀ ਪਿੰਡ ਆ ਓਏ।
ਹਾਂਜੀ,
ਠੀਕ ਆ, ਠੀਕ ਆ। ਕਿੱਥੇ ਘਰ ਆ ਪਤਾ? ਪੱਕੀ ਗੱਲ ਆ?
ਉੱਥੇ ਆ ਜੀ ਮੰਦਰ ਕੋਲੇ ਜੀ।
ਹਾਂ, ਕਿਤੇ ਰਾਤ ਦੇ ਟਾਈਮ ਹੋਰ ਘਰੇ ਬਾੜ ਦੇ ਕਿ ਨਹੀਂ ਗੁੰਡ ਸਿਆ?
ਹਾਂ, ਸਹੀ ਗੱਲ ਹੈ ਜੀ।
ਹਾਂ,
ਰਸਤਾ ਕਿਵੇਂ ਬਾਹਲਾ ਖਰਾਬ ਜਿਹਾ ਜੀ।
ਬੜਾ ਖਰਾਬ ਲੱਗਦਾ, ਗੌਰ ਗੂਰ ਹੀ ਨਹੀਂ ਪਿੰਡ ਦੀ।
ਨਾ ਨਾ, ਇਹ ਨਹੀਂ ਗੀ
ਆੜਾ ਪਿੰਡ ਆ
ਜਮਾ।
ਤਾਂ ਇਹ ਜਾ ਹੁੰਦੇ ਇੱਥੇ।
ਸਾਹਿਬ ਜੀ, ਮੈਂ ਪਿਸ਼ਾਬ ਕਰਨਾ ਸੀ ਜੀ।
ਪਿਸ਼ਾਬ ਨੂੰ ਕਿਹਾ ਯਾਰ, ਘੁੱਟ ਘੱਟ ਲੈ ਦਸ ਮਿੰਟ।
ਨਾ ਜੀ, ਉੱਥੇ ਬਾਹਲਾ ਜ਼ੋਰ ਪਈ ਜਾਂਦਾ, ਤੁਹਾਡੀ ਗੱਡੀ ਲਿਬੜ ਜੂ ਜੀ।
ਐ ਕਿਵੇਂ ਲਿਬੜ ਜੂ?
ਸੀਟ ਲਿਬੜ ਜਾ, ਐ ਨਹੀਂ ਘੁੱਟਿਆ ਜਾਂਦਾ ਜੀ।
ਘੁੱਟ ਲਾ, ਘੁੱਟ ਲਾ, ਗੱਡੀ ਲਵੇੜੇਗਾ, ਤਬਾਵਾਂਗੇ ਸਾਰੀ ਗੱਡੀ।
ਸਾਹਿਬ ਕਿਵੇਂ ਕਰੀਏ, ਮਤਾ ਦਿੰਨੇ ਆ ਜੀ।
ਨਾ ਜੀ, ਕਰਾ ਦਿਓ ਜੀ ਥੋੜਾ ਜਿਹਾ।
ਕਰਾ ਦੇ ਫਿਰ ਪਿਸ਼ਾਬ ਟਾਕੀ ਗੁੰਡ ਹੁਸ਼ਿਆਰ ਨਹੀਂ ਇਹੋ ਜਿਹਾ ਭੱਜ ਜਾਂਦਾ ਹੁੰਦਾ।
ਚਲੋ ਉੱਤਰ। ਨਾ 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 ਜੀ, ਭੱਜਣ ਮੈਂ ਕਿੱਥੇ ਦਿੰਨਾ।
ਟਾਕੀ ਖੋਲੋ।
ਗੱਡੀ ਚੱਲੀ ਜਾਂਦੀ ਆ।
ਕੋਈ ਨਹੀਂ ਜੀ, ਕੋਈ ਨਹੀਂ।